ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ Technical Plumber ਤੇ ਜਿੰਨੇ ਵੀ ਆਪਣੇ ਨਾਲ ਨਵੇਂ ਜੁੜ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ। ਤੇ ਆਪਾਂ ਪਿਛਲੇ ਵਲੌਗ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ, ਇੱਕ ਵੀਡੀਓ ਪਾਈ ਸੀਗੀ, ਥੰਬਨੇਲ ਦਿੱਤਾ ਸੀ ਵੀ ਆਪਾਂ ਅੱਜ ਕਸੂਤੇ ਫਸ ਗਏ, ਤੇ ਉਸੇ ਕੋਠੀ ਦੇ ਵਿੱਚ ਹੀ ਆਪਾਂ ਅੱਜ ਆਏ ਆਂਗੇ। ਤੇ ਤੁਹਾਨੂੰ ਆਪਾਂ ਮਿੱਟੀ ਦੇ ਬਾਰੇ ਵੀਡੀਓ ਪਾਈ ਸੀ, ਜਿਹੜੀ ਕਿ ਇਹ ਮਿੱਟੀ ਆ ਜਿਹਤੇ ਆਪਾਂ ਖੜ੍ਹੇ ਆ। ਇਹ ਦੇਖਣ ਨੂੰ ਐਵੇਂ ਲੱਗਦਾ ਜਿਵੇਂ ਕਿ ਇੱਥੇ ਕੰਕਰੀਟ ਨਹੀਂ ਕਰ ਦਿੰਦੇ ਆਪਾਂ ਟਾਇਲ ਲਾਉਣ ਤੋਂ ਪਹਿਲਾਂ ਵੀ ਕੰਕਰੀਟ ਕੀਤੀ ਹੋਵੇ, ਤਾਂ ਤੁਸੀਂ ਦੇਖ ਸਕਦੇ ਹੋ ਇਹ ਕੰਕਰੀਟ ਨਹੀਂ ਹੈਗੀ, ਇਹ ਮਿੱਟੀ ਆ। ਆਹ ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਟੱਕ ਵੀ ਲਾ ਕੇ ਦਿਖਾਈ ਸੀ ਤੁਹਾਨੂੰ ਉਸ ਦਿਨ। ਇਹ ਮਿੱਟੀ ਬਹੁਤ ਹੀ ਜ਼ਿਆਦਾ ਸਖਤ ਸੀਗੀ ਤੇ ਰੋੜਾਂ ਵਾਲੀ ਮਿੱਟੀ ਸੀ, ਪੀਲੀ ਮਿੱਟੀ, ਇਹ ਤਾਂ ਕਰਕੇ ਬਹੁਤ ਜ਼ਿਆਦਾ ਇੰਨਾ ਕੰਕਰੀਟ ਵਾਂਗੂ ਪਲੇਨ ਬਣੀ ਪਈ ਆ। ਤੇ ਅੱਜ ਆਪਾਂ ਤੁਹਾਨੂੰ ਇਸ ਕੋਠੀ ਦਾ ਫਰੰਟ ਵੀ ਦਿਖਾਵਾਂਗੇ, ਜਿਹੜਾ ਕਿ ਬਹੁਤ ਹੀ ਘੈਂਟ ਫਰੰਟ ਆ ਇਹਦਾ ਕੋਠੀ ਦਾ। ਇਹ ਆ ਜੀ ਸਾਹਮਣੇ ਦਾ ਫਰੰਟ, ਤਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਪੂਰਾ ਜਿਵੇਂ ਆਪਾਂ ਪੁਰਾਣੇ ਹਵੇਲੀਆਂ ਵਾਲਾ ਡਿਜ਼ਾਈਨ ਆ ਜਿਹੜਾ, ਉਹ ਇਹਦਾ ਫਰੰਟ ਹੈਗਾ। ਗਲਾਈਆਂ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਘੈਂਟ ਗਲਾਈਆਂ ਬਣੀਆਂ ਹੋਈਆਂ ਨੇ ਤੇ ਉੱਪਰੋਂ ਕੱਲੀ ਕੱਲੀ ਚੀਜ਼ ਦੱਸਦੀ ਆ ਵੀ ਘੈਂਟ ਗੱਲਬਾਤ ਬਣਾਈ ਪਈ ਆ। ਪਿੱਲਰ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਤੇ ਇਹ ਬਿਲਕੁਲ ਸੜਕ ਦੇ ਉੱਤੇ ਹੀ ਆ ਜਿਹੜੀਆਂ ਕੋਠੀਆਂ, ਦੋ ਕੋਠੀਆਂ ਨੇ ਇਹ, ਜਿਹਦੇ ਵਿੱਚ ਕਿ ਆਪਾਂ ਹੁਣ ਸੀਵਰੇਜ ਪਾ ਰਹੇ ਆਂਗੇ। ਤਾਂ ਮਿਸਤਰੀ ਦੀ ਤਾਰੀਫ ਕਰਨੀ ਬਿਲਕੁਲ ਬਣਦੀ ਆ ਚਿਣਾਈ ਵਾਲੇ ਦੀ, ਕਿਉਂਕਿ ਜਿਹੜਾ ਉਹਨੇ ਕੰਮ ਬਹੁਤ ਹੀ ਸਾਫ ਸੁਥਰਾ ਕੀਤਾ ਹੋਇਆ ਜੀ। ਇਹ ਖੜ੍ਹਾ ਆਪਣਾ ਮੋਟਰਸਾਈਕਲ, ਆਪਣੀ ਗੱਡੀ ਪਲਟੀਨਾ। ਇਹ ਦੇਖੋ ਆਪਣੀਆਂ ਆਈਡੀਆਂ ਦੋਨੇ, ਇੰਸਟਾ ਆਈਡੀ ਆਪਣੀ ਨਿੰਮਾ ਪਲੰਬਰ ਤੇ YouTube ਦੀ ਆਪਣੀ Technical Plumber 7970। ਵੀਡੀਓ ਦੇ ਪਹਿਲੇ ਭਾਗ 'ਚ ਆਪਾਂ ਨੇ ਜਿਹੜਾ ਕੰਮ ਕੀਤਾ ਸੀਗਾ ਜੀ, ਇਹ ਕੰਮ ਕੀਤਾ ਸੀ ਆਪਾਂ ਨੇ, ਜਿਹੜਾ ਪਾਈਪ ਤਿਆਰੀ ਕੀਤੀ ਪਈ ਆ ਜੀ। ਇਹ ਆਪਾਂ ਕੀਤਾ ਸੀਗਾ ਜੀ ਇੱਥੇ ਕਿਚਨ ਦਾ ਕੰਮ। ਇਹ ਸਾਹਮਣੇ ਦੇਖ ਸਕਦੇ ਹੋ ਦੋ ਪੁਆਇੰਟ ਆ ਗਏ, ਜਿਹੜੇ ਕਿ ਇੱਥੇ ਲੱਗਣਾ ਗਾ ਮਿਕਸਚਰ ਆਪਣਾ, ਜਿਹੜਾ 45 ਇੰਚੀ ਸਿੰਕ ਲੱਗਣਾ ਜੀ, ਸਿੰਕ ਦੇ ਜਮਾਂ ਸੈਂਟਰ ਦੇ ਵਿੱਚ ਪੁਆਇੰਟ ਨੇ, ਇਹ ਲੱਗਣਾ ਜੀ ਮਿਕਸਚਰ। ਤੇ ਮਿਕਸਚਰ ਦੇ ਨੀਚੇ ਆਪਣਾ ਇਹ ਪਾਈਪ ਆ ਗਿਆ ਜੀ ਆਪਣਾ ਓਵਰਫਲੋ ਦਾ ਪਾਣੀ ਉਤਰਦਾ, ਜਿਹਦੇ ਸਾਹਮਣੇ ਆਪਾਂ ਜਾਲੀ ਦਿੱਤੀ ਆ। ਤੇ ਇਹ ਦੂਸਰੀ ਜਾਲੀ ਆ ਗਈ ਆ ਆਪਣੀ ਜਿਹੜੀ ਸਿੰਕ ਦਾ ਪਾਈਪ ਪੈਣਗੇ ਇਹਦੇ ਵਿੱਚ ਜੁਆਇੰਟ ਹੋ ਕੇ। ਤੇ ਤੀਸਰਾ ਪੁਆਇੰਟ ਨੀਚੇ ਆਪਾਂ ਦੇਖ ਰਹੇ ਹਾਂ, ਇਹ ਪੁਆਇੰਟ ਦਿੱਤਾ ਜੀ ਆਪਣੇ RO ਦਾ। ਤੇ ਇੱਕ ਜਿਹੜਾ ਬਿਜਲੀ ਦਾ ਪਾਈਪ ਆਇਆ ਹੋਇਆ ਹੈਗਾ, ਇਹਦੇ ਵਿੱਚ ਆਪਾਂ RO ਲੱਗਣਾ ਆਪਣਾ ਉੱਪਰ, ਤੇ ਇਹਦੇ ਵਿੱਚ ਦੀ ਆਪਣੀ RO ਦੀ ਇਨਲੈਟ ਜਾਊਗੀ ਤੇ ਇਹਦੇ ਵਿੱਚ ਦੀ ਆਪਣੀ RO ਦੀ ਵੇਸਟੇਜ ਆਊਗੀ।
ਤੁਸੀਂ ਆਪਾਂ ਨੂੰ ਦੱਸ ਸਕਦੇ ਹੋ ਵੀ ਤੁਹਾਨੂੰ ਆਪਣਾ ਇਹ ਕੰਮ ਕਰਨ ਦਾ ਜਿਹੜਾ ਵੀ ਪੁਆਇੰਟ ਰੱਖਣ ਦਾ ਤਰੀਕਾ ਕਿਵੇਂ ਲੱਗਿਆ। ਉੱਪਰ ਰਹਿ ਗਿਆ ਜੀ ਆਪਣਾ ਗੀਜ਼ਰ ਦੇ ਪੁਆਇੰਟ। ਅਤੇ ਜਿਹੜੀ ਇਹ ਬਿਜਲੀ ਦੀ ਪਾਈਪ ਆ, ਕਈ ਵਾਰੀ ਆਪਣਾ ਜਿਹੜਾ RO ਆ ਉਹ ਹੇਠਾਂ ਲੱਗਦਾ ਗਾ ਸਲੈਬ ਦੇ ਨੀਚੇ, ਤਾਂ ਉਹਦੇ ਵਿੱਚ ਆਪਾਂ ਉੱਪਰ ਤੋਂ ਤਾਰ ਦਾ ਕਨੈਕਸ਼ਨ ਵੀ ਲੈ ਸਕਦੇ ਹਾਂ, ਜੋ ਕਿ ਇੱਧਰ ਬੋਰਡ ਦਿੱਤਾ ਹੋਇਆ ਮਿਸਤਰੀਆਂ ਦਾ। ਅਤੇ ਇਹ ਦੋਨਾਂ ਲਈ ਵੀ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ। ਜੇ ਆਪਾਂ ਨੇ ਉੱਪਰ ਲਾਉਣਾ ਗਾ RO ਤਾਂ ਇਹਦੇ ਵਿੱਚ ਦੀ ਵੇਸਟੇਜ ਆ ਜੂ ਆਪਣੀ, ਨਾਲੇ ਆਪਣਾ ਜਿਹੜਾ ਗਾ ਇਨਲੈਟ ਦਾ ਜਿਹੜਾ ਪੁਆਇੰਟ ਆ, ਇੱਥੇ ਆਪਾਂ ਐਂਗਲ ਵਾਲ ਲਾ ਕੇ ਆਪਾਂ ਇਸੇ ਵਿੱਚ ਦੀ ਪੁਆਇੰਟ ਦੇ ਦਾਂਗੇ ਉਹਨੂੰ। ਅਤੇ ਜਿਹੜਾ ਉਹਦਾ ਫਰੀ ਫਿਲਟਰ ਹੁੰਦਾ RO ਦਾ, ਉਹ ਹੇਠਾਂ ਹੀ ਲੱਗ ਜਾਂਦਾ, ਉੱਪਰ ਇਕੱਲਾ ਫਿਲਟਰ ਦੀ ਬਾਡੀ ਬਾਡੀ ਲੱਗੂਗੀ, ਜਿਹਦੇ ਨਾਲ ਕਿ ਉੱਪਰ ਫਿਲਟਰ ਸ਼ੋਅ ਨਹੀਂ ਹੁੰਦਾ ਅਤੇ ਦੇਖਣ ਨੂੰ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹ ਆਪਾਂ ਨੇ ਤਿਆਰੀ ਕਰ ਲਈ ਜੀ ਬਾਥਰੂਮ ਦੀ। ਪਹਿਲਾਂ ਦਿਖਾਈ ਤੀ ਤੁਹਾਨੂੰ ਕਿਚਨ ਦੀ ਤਿਆਰੀ, ਅਤੇ ਤੁਹਾਨੂੰ ਦਿਖਾ ਦਿੰਦੇ ਹਾਂ ਮੇਨ ਐਂਟਰੈਂਸ ਤੋਂ। ਇੱਧਰ ਆਪਣੀ ਕਿਚਨ ਅਤੇ ਇੱਧਰ ਆ ਗਿਆ ਜੀ ਆਪਣਾ ਬਾਥਰੂਮ। ਇਹ ਬਾਥਰੂਮ 'ਚ ਆਪਾਂ ਨੇ ਪਹਿਲਾਂ ਪਟਾਈ ਕਰ ਲਈ। ਇਹ ਬਾਹਰ ਆ ਜੀ ਆਪਣਾ ਵਾਸ਼ ਬੇਸਨ, ਜਿਹੜਾ ਕਿ ਕਾਊਂਟਰ ਵਾਲਾ ਵਾਸ਼ ਬੇਸਨ ਲੱਗੂ। ਪਟਾਈ ਕਰਕੇ ਸਾਰੀ ਕਟਾਈ ਕਰੀ ਆਪਾਂ ਨੇ ਅਤੇ ਉਸ ਤੋਂ ਬਾਅਦ ਨੀਚੇ ਪਾਇਆ ਗਟਕਾ। ਇੱਥੇ ਆਪਣਾ ਡਾਈਵਰਟਰ ਲੱਗਿਆ, ਉੱਪਰ ਆਪਣਾ ਸ਼ਾਵਰ ਅਤੇ ਸਾਈਡ 'ਤੇ ਆ ਗਈ ਗੀਜ਼ਰ ਦੇ ਪੁਆਇੰਟ। ਇਹ ਬਸ ਇਕੱਲਾ ਬਾਥਰੂਮ ਹੈ ਨਹਾਉਣ ਵਾਸਤੇ ਆ, ਇਹਦੇ ਵਿੱਚ ਕੋਈ ਸੀਟ ਵਗੈਰਾ ਕੁਛ ਨਹੀਂ ਰਖਾਇਆ ਇਹਨਾਂ ਨੇ। ਅਤੇ ਜਿਹੜਾ ਉੱਪਰ ਬਾਥਰੂਮ ਬਣਿਆ ਹੋਇਆ ਹੈਗਾ, ਉਹਦੇ ਵਿੱਚ ਸੀਟ ਰੱਖੀ ਹੋਈ ਆ, ਅਤੇ ਇੱਕ ਬਾਥਰੂਮ ਬਣੇਗਾ ਅਲੱਗ ਤੋਂ ਬਾਹਰ ਸੀਟ ਵਾਸਤੇ। ਅਤੇ ਇੱਥੇ ਆਪਣੀ ਆਊਗੀ ਜਾਲੀ, ਇਹਦੀ 4 ਇੰਚੀ ਐਲਬੋ ਖੜ੍ਹੀ ਕਰਾਂਗੇ। ਅਤੇ ਇਹ ਅੱਗੇ ਆਪਣਾ ਪਾਈਪ ਬਾਹਰ। ਅਤੇ ਇਸੇ ਤਰ੍ਹਾਂ ਹੀ ਆਪਾਂ ਨੇ ਜੀ ਰਸੋਈ ਦਾ ਪਾਈਪ ਵੀ ਬਾਹਰ ਕੱਢਿਆ ਤੀ, ਜਿਹੜਾ ਕਿ ਇਸ ਉੱਪਰ ਦੀ ਘੁੰਮ ਕੇ ਆ ਕੇ ਸਾਰਾ ਜਿਹੜਾ ਆਪਣਾ ਪਾਈਪ ਆ ਉਹ ਬਾਹਰ ਦੀ ਜਾਊਗਾ। ਕੋਠੀ ਦੇ ਵਿੱਚ ਲੋਬੀ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਹੌਦੀ ਨਹੀਂ ਹੈਗੀ ਅਤੇ ਕੋਈ ਜਾਲੀ ਨਹੀਂ ਹੈਗੀ, ਅਤੇ ਸਾਰਾ ਪਾਣੀ ਜਿਹੜਾ ਆਪਾਂ ਨੇ ਜੀ ਸਾਈਡ ਤੋਂ ਦੀ ਕੱਢਿਆ ਬਾਹਰ। ਇਹ ਪਾਈਪ ਆਪਣਾ ਵਗ ਗਿਆ ਬਾਹਰ। ਅਤੇ ਬਾਹਰ ਦਾ ਵੀ ਆਪਾਂ ਤੁਹਾਨੂੰ ਲੇਵਲ ਕਰਾਂਗੇ, ਮੇਨ ਹੋਲ ਬਣਾਵਾਂਗੇ। ਅਤੇ ਆਹ ਪਲਾਸਟਿਕ ਦੀਆਂ ਹੌਦੀਆਂ ਨੇ ਜੀ, ਆਪਾਂ ਨੇ ਪਹਿਲਾਂ ਵੀ ਗੱਲ ਕੀਤੀ ਤੀ, ਇਹ ਹੌਦੀਆਂ ਵੀ ਆਪਾਂ ਲਾਵਾਂਗੇ। ਇਹਨਾਂ ਬਾਰੇ ਵੀ ਤੁਹਾਨੂੰ ਪੂਰੀ ਵੀਡੀਓ ਡਿਟੇਲ ਦੇ ਵਿੱਚ ਬਣਾ ਕੇ ਭੇਜਾਂਗੇ, ਅਤੇ ਬਣੇ ਰਹੋ ਵੀਡੀਓ ਦੇ ਵਿੱਚ। ਅਤੇ ਹੁਣ ਆਪਾਂ ਜਾਂਦੇ ਹਾਂ ਜੀ ਬਾਹਰ। ਇਹ ਸੀ ਆਪਣਾ ਅੰਦਰ ਅੰਦਰ ਦਾ, ਅਤੇ ਇਹ ਤੋਂ ਬਾਅਦ ਆਪਾਂ ਕੰਕਰੀਟ ਪਾਵਾਂਗੇ ਅਤੇ ਕੰਕਰੀਟ ਦੀ ਵੀਡੀਓ ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਸਾਰਾ ਲੇਵਲ ਅਤੇ ਜਿਹੜਾ ਵੀ ਆਪਾਂ ਨੇ ਮੇਨ ਹੋਲ ਬਣਾਉਣੇ ਨੇ ਉਹਨਾਂ ਦੀ ਵੀਡੀਓ, ਅਤੇ ਇੱਕ ਆਪਾਂ ਤੁਹਾਨੂੰ ਹੋਰ ਆਪਣਾ ਨਵਾਂ ਜਿਹੜਾ ਟੂਲ ਆ ਉਹਦੇ ਵਾਸਤੇ ਜਾਣਕਾਰੀ ਦਿੰਦੇ ਹਾਂ। ਇਹ ਆ ਜੀ ਆਪਣਾ ਨਵਾਂ ਟੂਲ। ਤੁਸੀਂ ਆਪਣੇ ਸ਼ੋਰਟ ਵੀਡੀਓ ਦੇਖੀ ਹੋਣੀ ਆ, ਇੰਸਟਾ 'ਤੇ ਵੀਡੀਓ ਦੇਖਦੇ ਹੋਵੋਗੇ, ਉਹਦੇ ਵਿੱਚ ਆਪਾਂ ਜਿਹੜੀ ਮੇਨ ਹੋਲ ਬਣਾਉਣੇ ਆ ਉਹ ਵੀਡੀਓ ਆਪਾਂ ਤੁਹਾਨੂੰ ਇਹਦੇ ਵਿੱਚ ਐਡ ਵੀ ਕਰ ਦਾਂਗੇ ਨਾਲ। ਅਤੇ ਉਹਦੇ ਵਾਸਤੇ ਆ ਫੁੱਟ ਬਾਈ ਫੁੱਟ ਦਾ ਜਿਹੜਾ ਕੰਕਰੀਟ ਮੇਨ ਹੋਲ ਬਣਾਉਣੇ ਆ, ਉਹਦਾ ਇਹ ਫਰਮਾ ਜਿਹਦੇ ਨਾਲ ਕਿ ਵਧੀਆ ਸਫਾਈ ਆਉਂਦੀ ਆ। ਅਤੇ ਜਦੋਂ ਬਣਾਵਾਂਗੇ ਆਪਾਂ ਉਹ ਵੀਡੀਓ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਐਡ ਕਰਾਂਗੇ, ਜਿਹੜੀ ਵੀਡੀਓ ਸਪੈਸ਼ਲ ਬਣਾਵਾਂਗੇ ਵੀ ਜਦੋਂ ਆਪਾਂ ਮੇਨ ਹਾਲ ਬਣਾਉਣਾ ਵੀ। ਇਹ ਆ ਗਿਆ ਜੀ ਆਪਣਾ ਕੋਠੀ ਦਾ ਬਾਹਰਲਾ ਸਾਈਡ, ਜਿੱਥੇ ਕਿ ਆਪਾਂ ਨੇ ਪਾਈਪ ਕੱਢਿਆ ਬਾਹਰ, ਤੁਹਾਨੂੰ ਦਿਖਾਉਂਦੇ ਆ। ਇਹ ਆ ਗਈ ਆਪਣੀ ਅੰਦਰ ਤੋਂ ਰਸੋਈ ਆ, ਜਿਹੜਾ ਕਿ ਆਪਾਂ ਨੇ ਪਾਈਪ ਜੋੜ ਕੇ ਕੱਢਿਆ ਸੀ ਉਹ ਆ ਗਿਆ ਜੀ ਇੱਥੇ। ਇਹ ਲਾਈ ਸੀ ਆਪਾਂ ਨੇ ਬਾਈਟੀ, ਉੱਪਰੋਂ ਚੈੱਕ ਕਰੋ, ਉਸੇ ਵਿੱਚ ਹੀ ਪੰਤਾਲਾ ਜੋੜ ਕੇ ਬਾਹਰ ਕੱਢਤਾ ਸੀ। ਅਤੇ ਇਹ ਸਾਰੀ ਸੀਵਰੇਜ ਆ ਜਿਹੜੀ ਆਪਣੀ ਆਹ ਰੇਨ ਵਾਟਰ ਦਾ ਪਾਈਪ ਆ, ਪੰਤਾਲੇ ਸਾਰੇ ਆਪਣੇ ਬਾਹਰ ਦੀ ਕੱਢਿਆ, ਕੋਠੀ ਵਿੱਚ ਦੀ ਕੁਛ ਨਹੀਂ ਲੈ ਕੇ ਗਏ। ਇੱਕ ਪੰਤਾਲਾ ਆਪਣਾ ਆਊਗਾ ਜੀ ਇੱਥੇ। ਅਤੇ ਆ ਗਿਆ ਆਪਣਾ ਜਿਹੜਾ ਬਾਥਰੂਮ ਦਾ ਪਾਈਪ ਕੱਢ ਰਹੇ ਸੀ ਉਹਦੀ ਬੈਕ ਸਾਈਡ, ਇਹ ਨਿਕਲਿਆ ਜੀ ਪਾਈਪ ਬਾਥਰੂਮ ਦਾ। ਅਤੇ ਇਹਦੇ ਕੋਲ ਵੀ ਇੱਕ ਪੰਤਾਲਾ ਉੱਪਰੋਂ ਆ ਰਿਹਾ ਹੈਗਾ ਜੀ ਛੱਤ ਦੇ ਪਾਣੀ ਦਾ ਇੱਥੇ। ਹੁਣ ਆਪਾਂ ਇਹਨਾਂ ਦੇ ਲੇਵਲ ਦੇ ਹਿਸਾਬ ਨਾਲ ਬਾਲਟੀ ਭਰੀ ਪਈ ਆ, ਠੀਹੇ ਲਾਵਾਂਗੇ ਅਤੇ ਉਹ ਠੀਹੇ ਲਾਉਂਦਿਆਂ ਦੀ ਵੀ ਵੀਡੀਓ ਆਪਾਂ ਤੁਹਾਨੂੰ ਸਾਰੀ ਵੀਡੀਓ ਵਿੱਚ ਅਟੈਚ ਕਰਦੇ ਹਾਂ। ਅਤੇ ਵੀਡੀਓ ਸਕਿੱਪ ਨਾ ਕਰਿਓ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਔਰ ਧੁਰ ਤੋਂ ਲੈ ਕੇ ਉੱਥੋਂ ਆਪਾਂ ਸਾਰੇ ਠੀਹੇ ਸੂਤ ਬੰਨ੍ਹ ਕੇ ਕਿਵੇਂ ਪ੍ਰੋਪਰ ਕੰਮ ਕਰਾਂਗੇ ਸਾਰਾ। ਇਹ ਆਪਾਂ ਲੱਗੇ ਹਾਂ ਜੀ ਕਰਨ ਲੇਵਲ।
ਹੂੰ ਹੂੰ।
ਇਹ ਆਪਾਂ ਲੇਵਲ ਕਰਦੇ ਹਾਂ ਜਿਹੜਾ ਜੀ, ਆਪਾਂ ਕਰਾਂਗੇ ਵਾਟਰ ਲੇਵਲ ਜਿਹੜਾ ਪਾਣੀ ਵਾਲੀ ਪਾਈਪ ਨਾਲ ਭਰ ਕੇ, ਕਿਉਂਕਿ ਕਈ ਵਾਰੀ ਮਿਸਤਰੀ ਇੱਦਾਂ ਹੀ ਪਾਈਪ ਰੱਖ ਕੇ ਉਹਦੇ ਉੱਤੇ ਹੱਥ ਲੇਵਲ ਧਰ ਕੇ ਕਰ ਦਿੰਦੇ ਨੇ, ਉਹਦੇ ਨਾਲ ਕਈ ਵਾਰੀ ਪਾਈਪਾਂ 'ਚ ਵਲ ਹੁੰਦਾ, ਪ੍ਰੋਪਰ ਲੇਵਲ ਨਹੀਂ ਨਿਕਲਦਾ।
1.5 ਇੰਚੀ ਲਾਵਾਂਗੇ ਇੰਚੀ ਦੀ।
ਤਾਂ ਇਹ ਆਪਾਂ ਨੇ ਲਾਇਆ ਜੀ ਪਹਿਲਾ ਠੀਹਾ, ਅਤੇ ਆਪਾਂ ਸਾਰੇ ਕੰਮ ਹੀ ਇੱਦਾਂ ਹੀ ਕਰਦੇ ਹਾਂ ਜੀ ਵਾਟਰ ਲੇਵਲ ਨਾਲ। ਤਾਂ ਹੀ ਇਹਨੂੰ ਵੀਡੀਓ ਨੂੰ ਵਿੱਚ ਜੋੜਨ ਦਾ ਮਕਸਦ ਇਹੀ ਸੀ ਵੀ ਆਪਾਂ ਤੁਹਾਨੂੰ ਦਿਖਾ ਸਕੀਏ ਵੀ ਆਪਾਂ ਵਾਟਰ ਲੇਵਲ ਆ ਜਿਹੜਾ ਵੀ ਕਿਵੇਂ ਕਰਦੇ ਹਾਂ। ਇੱਕ ਠੀਹਾ ਆਪਾਂ ਨੇ ਉੱਧਰ ਲਾ ਚੁੱਕੇ ਹਾਂ ਅਤੇ ਦੂਸਰਾ ਠੀਹਾ ਆਪਾਂ ਲਾਵਾਂਗੇ ਇਹ ਸਿਰੇ 'ਤੇ, ਕਿਉਂਕਿ ਇੱਥੋਂ ਆਪਾਂ ਨੇ ਹੌਦੀ ਦੇ ਕੇ ਕੰਧ ਦੇ ਨਾਲ ਨਾਲ ਦੁਬਾਰਾ ਪਾਈਪ ਲੈ ਕੇ ਜਾਣਾ ਗਾ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਣੇ ਵੀਡੀਓ 'ਚ ਵੀ ਜਿਹੜੇ ਸਾਰੇ ਪਾਈਪ ਨੇ ਆਪਣੇ ਬਾਹਰ ਦੀ ਜਾਣਗੇ। ਅਤੇ ਆਪਣਾ ਪਹਿਲਾ ਠੀਹਾ ਲੱਗ ਗਿਆ ਅਤੇ ਆਪਾਂ ਦੂਜਾ ਠੀਹਾ ਲਾਵਾਂਗੇ। ਇਹ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ। ਇਹਦੀ ਢਾਲ ਆਪਾਂ ਰੱਖਾਂਗੇ, ਇਹ ਸਾਰੀ ਲੰਬਾਈ ਆ ਗਈ 20 ਕੁ ਫੁੱਟ ਦੀ ਲੰਬਾਈ ਆ ਜੀ। ਇਹਦੀ ਢਾਲ ਆਪਾਂ ਰੱਖਾਂਗੇ ਘੱਟ ਤੋਂ ਘੱਟ 1.5 ਇੰਚ, ਕਿਉਂਕਿ ਜ਼ਿਆਦਾ ਢਾਲ ਵੀ ਕੋਈ ਜ਼ਰੂਰੀ ਨਹੀਂ ਹੁੰਦੀ, ਨੋਰਮਲ ਢਾਲ ਪ੍ਰੋਪਰ ਢਾਲ ਚਾਹੀਦੀ ਇਹਨੂੰ।
ਬਿਨਾਂ ਪਾਣੀ ਦਾ।
20 ਫੁੱਟ ਦੇ ਵਿੱਚ 1.5 ਫੁੱਟ ਦੀ 1.5 ਇੰਚ ਦੀ ਢਾਲ ਆ ਜਿਹੜੀ ਬਹੁਤ ਹੁੰਦੀ ਆ।
ਇਹ ਮਿਸਤਰੀ ਦੱਸਾਂਗੇ ਹੁਣ।
ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੰਨੀ ਰੱਖਦੇ ਹੋ। ਅਤੇ ਸਾਈਡਾਂ ਵਾਲੇ ਠੀਹੇ ਆਪਣੇ ਲੱਗ ਚੁੱਕੇ ਜੀ। ਹੁਣ ਆਪਾਂ ਜਿੰਨੀ ਇਹਦੀ ਪੂਰੀ ਲੈਂਥ ਆ, ਉਹਦੇ ਸੂਤ ਬੰਨ੍ਹ ਕੇ ਜਿਹੜੇ ਵਿਚਕਾਰ ਆ ਉਹ ਠੀਹੇ ਲਾਵਾਂਗੇ, ਕਿਉਂਕਿ ਇਹ ਠੀਹੇ ਲਾਉਣ ਦੇ ਨਾਲ ਜਿਹੜਾ ਪਾਈਪ ਹੁੰਦਾ ਲੰਬਾ, ਉਹਦੇ ਵਿੱਚ ਝੋਲ ਨਹੀਂ ਪੈਂਦੀ ਅਤੇ ਜਿਹੜੀ ਆਪਾਂ ਦਰੇਸੀ ਕਰਨੀ ਹੁੰਦੀ ਆ ਜਾਂ ਰੂੜੀ ਵਗੈਰਾ ਪਾਉਣੀ ਹੁੰਦੀ ਆ, ਗੜਕਾ ਕੁਛ ਵੀ ਪਾਉਣਾ ਆਪਾਂ ਨੇ, ਉਹ ਸਹੀ ਤਰੀਕੇ ਨਾਲ ਪੈ ਜਾਂਦਾ। ਕਿਉਂਕਿ ਸਿਰੇ ਤੋਂ ਸਿਰੇ ਆਪਾਂ ਜੇ ਦੇਖਦੇ ਹਾਂ ਤਾਂ ਆਪਾਂ ਝੋਲੀਆਂ ਪੈ ਜਾਂਦੀਆਂ ਨੇ ਉਹਦੇ ਵਿੱਚ, ਜਾਂ ਕਿਤੋਂ ਉੱਚਾ ਹੋ ਜਾਂਦਾ ਜਾਂ ਕਿਤੋਂ ਜ਼ਿਆਦਾ ਨੀਵਾਂ ਹੋ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਇਹਦੇ ਵਿੱਚ ਲਾਵਾਂਗੇ ਤਿੰਨ ਠੀਹੇ ਹੋਰ। ਇਹ ਆਪਾਂ ਲਾ ਰਹੇ ਹਾਂ ਪਹਿਲਾ। ਇਹ ਧਿਆਨ ਰਹੇ ਵੀ ਜਿਹੜਾ ਆਪਾਂ ਇਹ ਠੀਹਾ ਲਾਉਂਦੇ ਹਾਂ, ਉਹ ਸੂਤ ਦੇ ਨਾਲ ਟੱਚ ਨਾ ਕਰੇ, ਉਹਦੇ ਹੇਠਾਂ ਦੀ ਜਿਹੜੀ ਆਪਣੀ ਕਰਨੀ ਆ ਲੰਘਦੀ ਚਾਹੀਦੀ ਆ, ਕਿਉਂਕਿ ਜੇ ਠੀਹਾ ਸੂਤ ਦੇ ਨਾਲ ਟੱਚ ਹੁੰਦਾ ਤਾਂ ਉੱਥੋਂ ਉੱਚਾ ਨੀਵਾਂ ਪਾਈਪ ਹੋ ਜਾਂਦਾ, ਸੂਤ ਦੇ ਅੰਦਰ ਅੰਦਰ ਰਹੇ। ਤਾਂ ਇਹ ਆਪਾਂ ਨੇ ਲਗਾ ਰਹੇ ਹਾਂ ਪਹਿਲਾ ਠੀਹਾ। ਪਹਿਲਾ ਜਿਹੜਾ ਠੀਹਾ ਜੀ ਆਪਣਾ ਬਿਲਕੁਲ ਸਹੀ ਲੱਗ ਚੁੱਕਿਆ, ਤਾਂ ਆਪਾਂ ਇੱਕ ਵਾਰੀ ਸੂਤ ਨੂੰ ਵੀ ਖਿੱਚ ਕੇ ਦੇਖ ਲਾਂਗੇ। ਤੇ ਤਾਂ ਹੁਣ ਦੇਖੋ, ਚੈੱਕ ਕਰੋ, ਇਹ ਕਿਤੇ ਵੀ ਟੱਚ ਨਹੀਂ ਹੋ ਰਿਹਾ, ਇਸ ਲਈ ਇਹ ਠੀਹਾ ਜਿਹੜਾ ਆਪਣਾ ਉਹ ਬਿਲਕੁਲ ਸਹੀ ਆ। ਤੇ ਹੁਣ ਆਪਾਂ ਇਹਦੇ ਵਿਚਕਾਰ ਹੋਰ ਠੀਹੇ ਲਾਵਾਂਗੇ। ਇਹ ਵੀ ਜਿਹੜਾ ਆਪਣਾ ਠੀਹਾ ਜੀ ਬਿਲਕੁਲ ਸਹੀ ਲੱਗ ਚੁੱਕਿਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਅੱਗੇ ਅਗਲਾ ਪ੍ਰੋਸੈਸ। ਲਓ ਜੀ, ਇਹ ਹੋ ਗਈ ਆਪਣੀ ਇੱਕ ਸਾਈਡ ਦੀ ਤਿਆਰੀ ਤੇ ਆਪਾਂ ਨੇ ਠੀਹੇ ਲਾ ਚੁੱਕਿਆ ਪਹਿਲਾਂ। ਠੀਹੇ ਲਾਉਣ ਤੋਂ ਬਾਅਦ ਇਹ ਧਰਤਾ ਜੀ ਆਪਾਂ ਨੇ ਪਾਈਪ ਹੇਠਾਂ ਗਟਕਾ ਪਾ ਕੇ। ਤੇ ਤਾਰੀ ਚੈੱਕ ਕਰਾਓ ਮਾੜੀ ਜੀ ਢਾਲ। ਇਹ ਤੁਸੀਂ ਦੇਖ ਸਕਦੇ ਹੋ ਜੀ ਆਪਣਾ ਪਾਈਪ, ਬਹੁਤ ਹੀ ਢਾਲ। ਇੱਧਰੋਂ ਹੀ ਹੌਦੀ ਬਣ ਕੇ ਉਰੋਂ ਪਾਣੀ ਉੱਧਰ ਲੈ ਕੇ ਜਾਣਾ ਆਪਾਂ ਨੇ। ਤੇ ਆਹ ਵੀ ਦੇਖ ਸਕਦੇ ਹੋ ਤੁਸੀਂ, ਅੱਗੇ ਵੀ ਲਾਓ ਜੀ। ਇੱਥੇ ਤੱਕ ਆਪਾਂ ਨੇ ਦਿੱਤੀ ਹੈ ਜੀ ਕੁੱਲ 1.5 ਇੰਚ ਦੀ ਢਾਲ। ਇਹ ਪਾਣੀ ਵਾਲਾ ਡਰੇਨੇਜ ਦਾ ਜਿਹੜਾ ਪਾਣੀ ਆਪਣਾ ਰੇਨ ਵਾਟਰ, ਆਪਾਂ ਜਿਹਨੂੰ 45 ਕਹਿ ਦਿੰਦੇ ਹਾਂ ਪੰਜਾਬੀ 'ਚ, ਉਹਨਾਂ ਦੀ ਢਾਲ ਆ ਜੀ ਇਹ। ਤੇ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਕਿਉਂਕਿ ਵੀਡੀਓ ਬਹੁਤ ਲੰਬੀ ਬਣ ਚੁੱਕੀ ਹੈ ਜੀ। ਇਹ ਦੇਖੋ ਜੀ, ਸਾਰੇ ਖੇਤ ਹੀ ਖੇਤ ਨੇ। ਆਹ ਸਾਈਡ ਤੇ ਰਹਿ ਗਿਆ ਪਿੰਡ। ਆਹ ਆਪਣਾ ਸਾਥੀ ਹੈ ਜੀ ਤਾਰੀ। ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।